ਉਹ ਪੁੱਤ, ਮੈਂ ਹੁਣ ਤੈਨੂੰ ਦੱਸਦੀ ਆਂ ਵੀ ਆਮ ਆਦਮੀ ਪਾਰਟੀ ਦੀ ਆਵਾਜ਼ ਆਈ ਜਾਂਦੀ ਵੀ ਕਿਰਾਇਆ ਵੀ ਵਧਾਤਾ ਤੇ ਤੇਲ ਵੀ ਵਧਾਤਾ।
ਹੂੰ ਹੂੰ
ਤੇ ਫਿਰ ਵੀ ਤੈਨੂੰ ਪਤਾ ਹੈ ਵੀ ਹੁਣ ਵੀ ਇੰਨੀਆਂ ਚੀਜ਼ਾਂ, ਤਿੰਨ ਚੀਜ਼ਾਂ, ਇੱਕ ਜੇ ਮੈਂ ਭੁੱਲ ਗਈ, ਪਤਾ ਨਹੀਂ ਕਿਹੜੀ ਚੀਜ਼ ਹੈ।
ਹੂੰ
ਤੇਲ ਵਧਾਤਾ, ਕਿਰਾਇਆ ਵਧਾਤਾ।
ਹੂੰ
ਤੇ ਵੀ ਹੁਣ ਦੱਸੋ ਵੀ ਹੁਣ ਫਿਰ ਜੇ ਉਹਨੂੰ ਆਮ ਆਲ- ਆਦਮੀ ਨੂੰ ਵੋਟਾਂ ਪਾਵਾਂਗੇ? ਕਣਕ ਘਟਾਤੀ।
ਹਾਂਜੀ, ਪਿੰਡ ਮਣੀਆਂ ਵਾਲੇ ਦੇ ਵਿੱਚ ਚੱਲ ਰਿਹਾ ਨਰੇਗਾ ਦਾ ਕੰਮ ਤੇ ਆਪਾਂ ਇਹਨਾਂ ਦੇ ਕੋਲੇ ਪਹੁੰਚੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਆਪਣਾ ਨਾਮ ਜੀ?
ਸੁਖਵੀਰ ਸਿੰਘ ਜੀ।
ਸੁਖਵੀਰ ਸਿੰਘ, ਕਿਹੜਾ ਪਿੰਡ ਹੈ?
ਮਨੀਆਂ ਵਾਲਾ ਜੀ।
ਪਿੰਡ ਮਣੀਆਂ ਵਾਲਾ। ਤੇ ਨਰੇਗਾ ਦਾ ਕੰਮ ਆਪਣਾ ਕਦੋਂ ਦਾ ਚੱਲ ਰਿਹਾ?
ਇਹ ਹੋ ਗਏ ਜੀ ਪੰਦਰਾਂ ਸੋਲਾਂ ਦਿਨ ਹੋ ਗਏ ਜੀ।
ਪੰਦਰਾਂ ਸੋਲਾਂ ਦਿਨ। ਤੇ ਜੋ ਕੰਮ ਦੇ ਵਿੱਚ ਤੁਹਾਨੂੰ ਜਿਹੜੇ ਪੈਸੇ ਆ ਸਰਕਾਰ ਵੱਲੋਂ ਸਹੀ ਪਹੁੰਚ ਰਿਹਾ?
ਸਹੀ ਆਈ ਜਾਂਦੇ ਕਿਰਾਂ।
ਤੇ ਹੋਰ ਕੋਈ ਦਿੱਕਤ ਪੈਸੇ ਵੱਲੋਂ ਕੋਈ?
ਨਹੀਂ ਜੀ, ਕੋਈ ਦਿੱਕਤ ਨਹੀਂ ਜੀ।
ਠੀਕ ਆ। ਹੁਣ ਵੋਟਾਂ ਦਾ ਕੰਮ ਜਿਹੜਾ ਅੱਗੇ ਆ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਕਹਿਣੇ ਆ ਜੀ, ਜੋ ਸਾਡਾ ਕੰਮ ਕਰੂਗਾ ਅਸੀਂ ਉਸੇ ਨੂੰ ਵੋਟ ਪਾਵਾਂਗੇ।
ਕੀ ਆ ਨਾਂ ਤੁਹਾਡਾ?
ਚੇਤਨ ਕੌਰ ਜੀ।
ਹਾਂਜੀ?
ਚੇਤਨ ਕੌਰ।
ਮਾਤਾ ਚੇਤਨ ਕੌਰ। ਤੇ ਤੁਸੀਂ ਕੀ ਕਹਿਣਾ ਚਾਹੁੰਦੇ, ਤੁਹਾਡੇ ਪੈਸੇ ਸਹੀ ਮਿਲ ਰਹੇ ਜੋ ਤੁਸੀਂ ਨਰੇਗਾ ਦਾ ਕੰਮ ਕਰਦੇ ਆ?
ਵਧੀਆ ਮਿਲਦੇ ਆ।
ਅਹ ਕਿੰਨੀ ਦਿਹਾੜੀ ਪੈਂਦੀ ਨਰੇਗਾ ਦੇ ਵਿੱਚ ਤੁਹਾਨੂੰ?
ਤਿੰਨ ਤੋਂ ਉੱਤੇ ਆ ਖੰਡ ਬਾਈ ਰੁਪਏ।
ਤੇ ਕਿੰਨੇ ਚਿਰ ਬਾਅਦ ਪੈਸੇ ਆ ਜਾਂਦੇ ਤੁਹਾਡੇ ਨਰੇਗਾ ਦੇ ਜਿਹੜੇ?
ਥੋੜੇ ਦਿਨਾਂ 'ਚ ਹੀ ਆ ਜਾਂਦੇ।
ਆਪਣਾ ਨਰੇਗਾ ਦਾ ਕੰਮ ਚੱਲ ਰਿਹਾ, ਤੁਹਾਡਾ ਨਾਮ ਕੀ?
ਜਸਕਰਨ ਸਿੰਘ ਜੀ।
ਜਸਕਰਨ ਸਿੰਘ, ਕਿਹੜਾ ਪਿੰਡ ਹੈ?
ਮਣੀਆਂ ਵਾਲਾ।
ਮਣੀਆਂ ਵਾਲਾ। ਤੇ ਜੋ ਆਪਾਂ ਹੁਣ ਇਸ ਟਾਈਮ ਡਿੰਪੀ ਢਿੱਲੋਂ, ਇਹ ਅਕਾਲੀ ਦਲ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਨਾਲ ਰਲ ਗਿਆ, ਵੋਟਾਂ ਦਾ ਕੰਮ ਅੱਗੇ ਆ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ?
ਹਾਂਜੀ, ਹਾਂਜੀ। ਅਸੀਂ ਤਾਂ ਅੱਗੇ ਬਾਈ ਸੁਖਬੀਰ ਜੀ ਵੀ ਇਹੀ ਗੱਲ ਕਰਕੇ ਹਟਿਆ ਵੀ ਜਿਹੜਾ ਆਪਣਾ ਕੰਮ ਕਰੂ ਅਸੀਂ ਤਾਂ ਉਸੇ ਨੂੰ ਹੀ ਮਗਰ ਹੈ।
ਜੋ ਤੁਹਾਡਾ ਨਰੇਗਾ ਦਾ ਕੰਮ ਚੱਲ ਰਿਹਾ, ਇਹਦੇ ਵਿੱਚ ਕੋਈ ਦਿੱਕਤ, ਕੋਈ ਪੈਸੇ ਲਓ, ਕੋਈ ਹੋਰ ਕਿਸੇ ਤਰ੍ਹਾਂ ਦਾ?
ਨਹੀਂ, ਸਾਨੂੰ ਕੋਈ ਦਿੱਕਤ ਨਹੀਂ, ਪੈਸੇ ਵੀ ਵਧੀਆ ਆਉਂਦੇ ਆ, ਕੰਮ ਵੀ ਵਧੀਆ ਚੱਲਦਾ।
ਤੇ- ਤੇ ਵੋਟਾਂ ਵਾਲੇ ਘਰਾਂ ਚ ਆਉਂਦੇ ਆਪਣੇ?
ਹਜੇ ਨਹੀਂ ਆਉਂਦਾ ਕੋਈ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬੇਟੇ ਇਕਬਾਲ ਕੌਰ ਹੈ।
ਅਕਬਾਲ ਕੌਰ, ਪਿੰਡ ਤੁਹਾਡਾ?
ਮਣੀਆਂ ਵਾਲਾ।
ਤੇ ਨਰੇਗਾ ਦਾ ਕੰਮ ਆ ਜਿਹੜਾ ਆਪਣਾ, ਇਹ ਕਦੋਂ ਤੋਂ ਚੱਲ ਰਿਹਾ ਤੁਹਾਡਾ?
ਇਹਨੂੰ ਹੋ ਗਏ ਅੱਜ ਅਠਾਰਾਂ ਦਿਨ।
ਅਠਾਰਾਂ ਦਿਨ। ਤੇ ਪੈਸਿਆਂ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਲੱਗ ਰਹੀ ਕਿਸੇ ਤਰ੍ਹਾਂ ਦੀ?
ਹਜੇ ਪੈਸੇ ਕਿਸੇ ਦੇ ਆਇਆ ਕੋਈ ਮਸਟੋਲ ਦੂਜੇ ਇੱਕ ਅੱਧਾ ਆਇਆ।
ਠੀਕ ਆ। ਹੁਣ ਤੁਹਾਨੂੰ ਕੋਈ ਦਿੱਕਤ ਕਿਸੇ ਗੱਲ ਦੀ ਕੋਈ ਵੀ?
ਵੀ ਹਾਲ ਦੀ ਘੜੀ ਤਾਂ ਹੈ ਨਹੀਂ। ਤੇ ਮੈਂ ਹੁਣ ਤੁਹਾਨੂੰ ਦੱਸਦੀ ਆਂ ਵੀ ਆਮ ਆਦਮੀ ਪਾਰਟੀ ਦੀ ਆਵਾਜ਼ ਆਈ ਜਾਂਦੀ ਵੀ ਕਿਰਾਇਆ ਵੀ ਵਧਾਤਾ ਤੇ ਤੇਲ ਵੀ ਵਧਾਤਾ।
ਹੂੰ ਹੂੰ
ਤੇ ਫਿਰ ਵੀ ਤੈਨੂੰ ਪਤਾ ਹੈ ਵੀ ਹੁਣ ਵੀ ਇੰਨੀਆਂ ਚੀਜ਼ਾਂ, ਤਿੰਨ ਚੀਜ਼ਾਂ, ਇੱਕ ਜੇ ਮੈਂ ਭੁੱਲ ਗਈ, ਪਤਾ ਨਹੀਂ ਕਿਹੜੀ ਚੀਜ਼ ਹੈ।
ਹੂੰ
ਤੇਲ ਵਧਾਤਾ, ਕਿਰਾਇਆ ਵਧਾਤਾ।
ਹੂੰ
ਤੇ ਵੀ ਹੁਣ ਦੱਸੋ ਵੀ ਹੁਣ ਫਿਰ ਜੇ ਉਹਨੂੰ ਆਮ ਆਲ- ਆਦਮੀ ਨੂੰ ਵੋਟਾਂ ਪਾਵਾਂਗੇ? ਕਣਕ ਘਟਾਤੀ ਦੀਪੂ ਦੀ।
ਹੂੰ ਵੀ ਤੁਸੀਂ ਵੋਟ ਉਹਨੂੰ ਪਾਉਣੀ ਜਿਹੜਾ ਤੁਹਾਡਾ ਕੰਮ ਕਰੂ।
ਹਾਂ, ਵੀ ਅਸੀਂ ਤਾਂ ਫਿਰ ਵੋਟਾਂ ਉਹਨਾਂ ਨੂੰ ਪਾਉਣੀਆਂ।
ਠੀਕ ਹੈ।
ਹਾਂ।
ਹਾਂਜੀ ਮਾਤਾ, ਤੁਸੀਂ ਕੀ ਕਹਿੰਦੇ ਸੀਗੇ?
ਕਮਰਾ ਪਾਉਣਾ ਬਈ, ਮੇਰਾ ਪੰਦਾ ਨਹੀਂ ਕੋਈ।
ਤੇ ਹੁਣ ਵੋਟਾਂ ਨੇੜੇ ਆ ਰਹੀਆਂ ਤੇ ਵੋਟਾਂ ਵਾਲਿਆਂ ਨਾਲ ਗੱਲ ਕਰੋ ਤੁਸੀਂ।
ਵੋਟਾਂ ਵਾਲੇ ਵੀ ਬਸ ਆ ਕੇ ਟਾਂਪਰੇ ਲਈ ਘਰੇ ਵੜ ਜਾਂਦੇ, ਨਿਕਲ ਜਾਂਦੇ ਆ, ਕੋਈ ਨਿਆਣੀ ਦਿੰਦਾ।
ਠੀਕ।